ਸਾਡੇ ਕੋਲ ਏਅਰਪੋਰਟ ਤੇ ਏਅਰਪੋਰਟ ਸਟੇਸ਼ਨ ਦੇ ਉੱਪਰ ਪੁਲਿਸ ਸਟੇਸ਼ਨ ਦੇ ਉੱਪਰ ਕੰਪਲੇਂਟ ਆਈ ਸੀ ਇਹ ਕਿ ਇੱਕੋ ਮੁੰਡਾ ਜਸਪ੍ਰੀਤ ਆ ਜਿਹੜਾ ਫੋਰਨ ਨੂੰ ਜਾ ਰਿਹਾ ਸੀਗਾ ਉਹਦੀ ਜਦੋਂ ਚੈੱਕ ਇਨ ਹੋ ਰਿਹਾ ਸੀ ਤੇ ਉਹਦੇ ਕੋਲ ਇੱਕ ਡੰਮੀ ਟਿਕਟ ਮਿਲੀ ਉਹਨੂੰ ਹੈਂਡਓਵਰ ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਇਨਵੈਸਟੀਗੇਸ਼ਨ ਕੀਤੀ ਅਚੁੱਤ ਸਾਹਿਬ ਨੇ ਸਾਡੇ ਬੜੇ ਬਰੀਕੇ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਦੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ 에ਜੰਟ ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀਗੀ ਅਸੀਂ ਇਹ ਪੈਸੇ ਲੈ ਕੇ ਤੁਹਾਨੂੰ ਫੋਰਨ ਜੜਾ ਭਾ ਦੇ ਗਏ ਉਸ ਤੋਂ ਬਾਅਦ ਉਹਨੂੰ ਫਾਲੋ ਅਪ ਕਰਦੇ ਹੋਏ ਸਾਡੇ ਐਸ ਐਚਓ 에어ਪੋਰਟ ਨੇ ਬੜਾ ਵਧੀਆ ਕੰਮ ਕੀਤਾ ਦੋ ਬੰਦੇ ਅਪਰੀਹੈਂਡ ਕੀਤੇ ਜਿਹਦਾ ਨਾਮ ਇੱਕ ਤਰਵਿੰਦਰ ਆ ਤੇ ਇੱਕ ਦਾ ਨਾਮ ਰੋਸ਼ਨ ਆ ਦੋਨੋਂ ਬਟਾਰਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਇਹ ਪਹਿਲਾਂ ਵੀ 에ਜੰਟ ਰਹੇ ਨੇ ਹੁਣ ਇਹਨਾਂ ਕੋਈ ਲਾਇਸੈਂਸ ਨਹੀਂ ਕੋਈ ਕੁਛ ਨਹੀਂ ਹੈਗਾ ਇਹਨਾਂ ਦੇ ਖਿਲਾਫ ਫੋਰ ਵੀ ਕੰਪਲੀਟਾ ਹੋਣ ਤੋਂ ਸਾਲ ਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ ਇਹਨਾਂ ਨੇ ਕਾਫੀ ਬੰਦਾ ਦੇ ਨਾਲ ਠੱਗੀਆਂ ਮਾਰੀਆਂ ਇਹ ਜਿਹੜੇ ਦੋਵੇਂ ਮੁੰਡੇ ਜਾ ਰਹੇ ਸੀਗੇ ਬਾਹਰ ਨੂੰ ਉਹਨਾਂ ਦੇ ਕੋਲ ਇਹਨਾਂ ਨੇ 10000 ਅਮਰੀਕਨ ਡਾਲਰ 855 ਆਸਟ੍ਰੇਲੀਅਨ ਡਾਲਰ 550 ਕੈਨੇਡੀਅਨ ਕਰੰਸੀ ਤੇ 200 ਯੂਰੋ ਤੇ 600 ਇੰਡੀਅਨ ਕਰੰਸੀ ਸਾਰੀ ਦੀ ਸਾਰੀ ਰਿਕਵਰ ਹੋਈ ਆ ਇਹਨਾਂ ਦੇ ਕੋਲ ਸਾਨੂੰ ਇਹਦੇ ਕੋਲ ਇੱਕ ਕ੍ਰੇਟਾ ਗੱਡੀ ਵੀ ਰਿਕਵਰ ਹੋਈ ਆ ਇਹਨਾਂ ਦੀ ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਟਾ ਹੁਣ ਰਾਈਜ਼ਾ ਪੋਰਨੀਆਂ ਇਹਨਾਂ ਨੇ ਹੋਰ ਵੀ ਬਹੁਤ ਜਗ੍ਹਾ ਠੱਗੀਆਂ ਮਾਰੀਆਂ 12 ਪੇਜ ਜਨਨਾ ਤੇ ਸਾਡੇ ਐਸਐਚਓ ਸਦਰ ਨੇ ਵਿਨੋਦ ਸ਼ਰਮਾ ਨੇ ਬੜਾ ਅੱਛਾ ਕੰਮ ਕੀਤਾ ਸਾਡੇ ਇੱਕ ਪਰਚਾ ਦਾਤ ਹੋਇਆ ਸੀਗਾ 204/7924 ਨੂੰ ਅੰਡਰ ਸੈਕਸ਼ਨ 303 2 ਬੀ ਐਨਐਸਐਬੀ ਉਹਨੂੰ ਫਾਲੋਅ ਅਪ ਕਰਦੇ ਹੋਏ ਅਸੀਂ ਕੈਮਰੇਜ ਦੀ ਮਦਦ ਲੈ ਕੇ ਅਸੀਂ ਤਿੰਨ ਮੁੰਡਿਆਂ ਨੂੰ ਅਪ੍ਰੀਹੈਂਡ ਕੀਤਾ ਜਿਨ੍ਹਾਂ ਦਾ ਨਾਮ ਇੱਕ ਦਾ ਨਾਮ ਸ਼ਸ਼ੀ ਇੱਕ ਦਾ ਨਾਮ ਨਵਦੀਪ ਰਣਵੀਰ ਇਹ ਸਾਰੇ 24 21 22 ਸਾਲ ਦੇ ਮੁੰਡੇ ਹੈਗੇ ਨੇ ਇਨਾਂ ਦੀ ਜਦੋਂ ਅਸੀਂ ਪੁਛਗਿਸ਼ ਕੀਤੀ ਤੇ ਇਹਨਾਂ ਨੇ ਇੱਕ ਜਿਹੜਾ ਸਾਡੇ ਕੋਲ ਮੌਕੇ ਤੇ ਰਿਕਵਰੀ ਹੋਈ ਆ ਰੈੱਡ ਐਕਟਿਵੇਟਰ ਰਿਕਵਰੀ ਹੋਇਆ ਹਾਲ ਗੜ ਤੋਂ ਚਲੀ ਗਈ ਸੀ ਤੇ ਇਹ ਕਹਿੰਨਾਂ ਨੇ ਬਾਈਕ ਚੋਰੀ ਕੀਤਾ ਸੀ ਇਹ ਗੰਗਾ ਸਿੰਘ ਚੌਂਕ ਦੇ ਵਿੱਚੋਂ ਤੇ ਰਿਕਵਰੀ ਹੋ ਗਈ ਆ ਤੇ ਹੋਰ ਵੀ ਇਹਨਾਂ ਨੇ ਵਾਰਦਾਤਾਂ ਕਾਫੀ ਕੀਤੀਆਂ ਆ ਗਿਆ ਇਹਨਾਂ ਦੇ ਉੱਪਰ ਵੀ ਅਸੀਂ ਕੰਮ ਕਰ ਰਹੇ ਹਾਂ ਸਭ ਲਾਈਨ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਨੇ ਉਸ ਨਾਮ ਨਾਲ ਫਾਇਰ ਜਨ ਦੇ ਆ ਗਿਆ ਜੀ 185 ਨੰਬਰ 10924 ਦਾ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਐਸਟੋ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਕਿ ਬੁਲੱਟ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਗਿਰੋ ਇੱਕ ਮੁੰਡਾ ਅਸੀਂ ਆਪ ਜਾਣੀ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਵਰਗ ਲੱਗੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਉਹ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲੱਗੀ ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ਿਆਂ 'ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਬਹਿ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀ ਲੈਸ ਅਪਲੈਂਟ ਰਿਕ ਬੁਲੱਟ ਬਾਈ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸ ਸੈਗੇ ਨੇ ਸਾਡੇ ਐਸਐਸਓ ਸਾਹਿਬ ਅਮੋਲਕ ਐਸਐਸਓ ਸਿਵਲ ਆਏ ਇਸ ਦੇ ਕੇਸ ਦੇ ਬਾਰੇ ਬੜੀ ਗੰਭੀਰਤਾ ਨਾਲ ਲੱਗਦੇ ਕਿਉਂਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਪ੍ਰੋਬਲਮਸ ਹੈ ਇਸ ਟਾਈਮ ਦੇ ਉੱਪਰ ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਂ ਬਾਰੇ ਖਬਰਤਾ ਹੈ